ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਸ਼ਾਵਰ ਨੂੰ ਜਿੱਤਣ ਵੇਲੇ ਅਟਕ ਦਰਿਆ ਦੇ ਕਿਨਾਰੇ ਤੇ ਖਲੋਤਾ ਮਹਾਰਾਜਾ ਰਣਜੀਤ ਸਿੰਘ ਸਰਦਾਰ ਹਰੀ ਸਿੰਘ ਨਲਵਾ ਨੂੰ ਪੁੱਛਦਾ, ਕਹਿੰਦੇ ਸਰਦਾਰ ਜੀ ਇੱਥੋਂ ਪੇਸ਼ਾਵਰ ਕਿੰਨੀ ਕੁ ਦੂਰ ਏ? ਤੇ ਹਰੀ ਸਿੰਘ ਨਲਵਾ ਜੀ ਕਹਿਣ ਲੱਗੇ ਜੀ ਇੱਕ ਫਰਲਾਂਗ ਦੂਰ ਹੈ। ਉਹਨਾਂ ਕਿਹਾ ਜੀ ਇੱਕ ਫਰਲਾਂਗ ਕਿੰਨੀ ਹੁੰਦੀ ਏ? ਉਹ ਕਹਿੰਦੇ ਜੀ ਪੰਜਾਬ ਵਿੱਚ ਵੱਟਾ ਸੁੱਟੀਏ ਤੇ ਕੋਈ ਦੂਰੀ ਸਮਝ ਨਹੀਂ ਆਉਂਦੀ। ਕਹਿਣ ਤੋਂ ਭਾਵ ਇੱਕ ਤੋਂ ਇੱਕ ਚੜ੍ਹਦੇ ਜ਼ੋਰ ਵਾਲੇ ਪਏ ਨੇ। ਤੇ ਕਹਿੰਦੇ ਅਫਗਾਨਿਸਤਾਨ ਦੀ ਵੀ ਫਰਲਾਂਗ ਮੁੱਕਣ ਤੇ ਆਉਂਦੀ। ਕਹਿਣ ਤੋਂ ਭਾਵ ਬਹੁਤ ਖੁੱਲ੍ਹਾ ਇਲਾਕਾ ਆ, ਰੇਤਾ ਹੀ ਰੇਤਾ ਆ, ਬਹੁਤ ਵੱਡੇ ਵੱਡੇ ਮਾਰੂਥਲ ਬਣੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਫਿਰ ਸਾਨੂੰ ਦੱਸੋ ਆਪਾਂ ਪੰਜਾਬ ਦੇ ਵਿੱਚ ਆ ਕਿ ਆਪਾਂ ਅਫਗਾਨਿਸਤਾਨ ਦੇ ਵਿੱਚ ਆ? ਤੇ ਸਰਦਾਰ ਹਰੀ ਸਿੰਘ ਨਲਵਾ ਕਹਿੰਦੇ, ਕਹਿਣ ਲੱਗੇ ਮਹਾਰਾਜਾ ਜੀ ਤੁਸੀਂ ਜਿੱਥੇ ਪੈਰ ਰੱਖੋਗੇ ਉੱਥੇ ਹੀ ਪੰਜਾਬ ਬਣ ਜਾਏਗਾ। ਉਹ ਭਾਵੇਂ ਦੁਨੀਆ ਦੇ ਵਿੱਚ ਜੋ ਮਰਜ਼ੀ ਨਾਮ ਕਹਾਉਂਦਾ ਹੋਵੇ, ਉਹ ਪਾਕਿਸਤਾਨ ਹੋਵੇ, ਅਫਗਾਨਿਸਤਾਨ ਹੋਵੇ, ਜਿਹੜਾ ਮਰਜ਼ੀ ਹੋਵੇ, ਤੁਸੀਂ ਜਿੱਥੇ ਪੈਰ ਰੱਖੋਗੇ ਉਹ ਪੰਜਾਬ ਬਣਦਿਆਂ ਦੇਰੀ ਨਹੀਂ ਲੱਗਦੀ। ਇਹੀ ਉਹ ਜੁਰਤ ਸੀ ਸਾਡੇ ਵੱਡਿਆਂ ਦੀ, ਇਹੀ ਉਹ ਮਾਣ ਸੀ ਸਾਡੇ ਵੱਡਿਆਂ ਤੇ ਜੋ ਸਾਡੇ ਆਪਣਿਆਂ ਨੇ ਆਪਣਿਆਂ ਤੇ ਕੀਤਾ। ਤਾਂ ਹੀ ਉਹਨਾਂ ਨੇ ਦੁਨੀਆ ਦੇ ਵਿੱਚ ਤਕਰੀਬਨ ਇੱਕ ਲੱਖ ਚਾਲੀ ਹਜ਼ਾਰ ਮਰਬਾ ਜ਼ਮੀਨ ਦੇ ਉੱਪਰ ਰਾਜ ਕੀਤਾ ਆ।